ਤੇ ਬਾਈ ਨੇ ਬਾਈ ਗਾਰੰਟੀ ਵੀ ਆਪਾਂ ਨੂੰ ਦਿੱਤੀ ਆ ਰੰਗ ਦੀ। 2 ਸਾਲ ਦੀ, 100 ਸਾਲ ਦੀ।
100 ਸਾਲ ਦੀ,
ਬਸ ਤੁਸੀਂ ਨਾ ਕੋਈ ਕੰਮ ਕਰਿਓ ਕਿ ਕੋਈ ਖਰਾਬ ਹੈ ਨਾ,
ਉਹਦਾ ਰੰਗ ਕਦੇ ਵੀ ਖਰਾਬ ਹੋ ਗਿਆ ਫ੍ਰੀ ਆ ਕੰਮ।
ਬਸ ਲੈ। ਹਾਏ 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 ਓਏ ਸੁੱਖੇ ਓਏ, ਹਜੇ ਆ ਰਹਿੰਦਾ ਸਟicker ਆ ਰਹਿੰਦਾ।
ਇਹ ਮੈਂ
ਹਾਂਜੀ ਬਾਈ, ਪਹੁੰਚੇ ਵੇ ਅੱਜ ਆਪਾਂ ਬਾਈ ਕੋਲ ਸਿਸਟਮ ਲੈਣ। ਆਪਾਂ ਨੇ ਇਹਦੇ ਨਾਲ ਦੀਆਂ ਬਾਈ ਫੋਰਡ ਪਰ ਲਾਉਣੀਆਂ ਬੇਸਾਂ ਦੋ ਨਾ ਚਾਰ, ਤੇ ਹੈਵੀ ਕੋਨ ਦੀ ਆਈਆਂ ਇਹ ਨਵੀਆਂ ਬੇਸਾਂ, ਇਹ ਲਾਉਣੀ ਆਪਾਂ ਨੇ। ਤੇ ਡੈਕ ਵੀ ਆਪਣਾ ਚਾਰ ਬੇਸਾਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ 855 ਤੇ। ਤੇ ਪਹੁੰਚੇ ਆ ਬਾਈ ਅੱਜ, ਤੇ ਜਿਹੜਾ ਅਲਟਰਨੇਟਰ ਦਾ ਕੰਮ ਤਾਂ ਉਹ ਕਰਾਤਾ ਤਾਂ ਆਪਾਂ ਨੇ ਅਲਟਰਨੇਟਰ ਲਿਆ ਕੇ ਚੇਂਜ। ਬਾਕੀ ਹੁਣ ਥੋੜਾ ਬਹੁਤਾ ਜਿਹੜੇ ਉਹ ਚੀਜ਼ਾਂ ਚੇਂਜ ਕਰਾਈਆਂ ਉਹਨਾਂ ਨੂੰ ਪੇਂਟ ਉਹਨਾਂ ਦਾ ਰਬਿੰਗ ਰਹਿੰਦੀ ਸੀ, ਕਿਉਂਕਿ ਹੱਥ ਲੱਗੀ ਜਾਣੇ ਤੇ ਤਾਂ ਕਰਕੇ ਆਪਾਂ ਨੇ ਰਬਿੰਗ ਨਹੀਂ ਕਰਾਈ ਤੀ ਇਹਨੂੰ। ਤੇ ਬਾਕੀ ਤੁਸੀਂ ਕੰਮ ਚੈੱਕ ਕਰੋ ਬਾਈ, ਬਾਈ ਦਾ ਰੰਗ ਰੂਪ ਕਿੰਨਾ ਸੋਹਣਾ ਕਰਿਆ ਟਰੈਕਟਰ ਨੂੰ, ਨਵੇਂ ਮਗਰਾੜਾਂ ਵਰਗੇ ਬਣਾਤੇ। ਮਗਰਾੜ ਜਮਾਂ ਹੀ ਇਹ ਖਰਾਬ ਹੋਏ ਪਏ ਤੇ ਹਜੇ ਤਾਂ ਬਾਕੀ ਰਹਿੰਦਾ ਵੀ ਆ ਕੰਮ ਆਪਣਾ। ਆ ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਕੰਮ ਕਰਿਆ ਹੋਇਆ। ਆ ਬੈਟਰੀ ਬਾਕਸ ਵਾਲਾ ਵੀ ਧਰਾਇਆ, ਉਹਨੂੰ ਸੈਟਿੰਗ ਕਰਵਾਈ ਤੀ, ਨਵਾਂ ਲਾਇਆ ਆਪਾਂ T20 ਵਾਲਾ, ਤੇ ਉਹਦੇ ਕਰਕੇ ਸੈਟਿੰਗ ਨਹੀਂ ਤੀ ਉਹਦੀ, ਉਹਨੂੰ ਰੰਗ ਮਰਾਉਣਾ ਦੁਬਾਰੇ। ਬਾਕੀ ਆਹ ਉੱਤਰਦਾ ਤਾਂ ਕਿਤੇ ਆਪਾਂ ਸਮਾਨ ਸਮੂਨ ਰੱਖਿਆ ਤਾਂ ਨਾ, ਇਹਨਾਂ ਨੂੰ ਰੰਗ ਵੱਜੂਗਾ ਹੁਣ ਦੁਬਾਰੇ, ਫਿਰ ਮੈਟਿੰਗ ਕਰਵਾ ਦੇਣਗੇ ਇਹਦੇ ਬਾਅਦ। ਬਾਕੀ ਅੱਜ ਸਟicker ਸਟੂਕਰ ਲਵਾ ਕੇ ਆਹ ਕਰਵਾ ਕੇ ਸਾਰਾ ਕੰਮ, ਉਹ ਤੇ ਬਾਅਦ ਲੈ ਕੇ ਜਾਣਾ ਫਿਰ ਪਿੰਡ, ਫਿਰ ਬਕਸੇ ਬੁਕਸੇ ਦਾ ਕੰਮ ਕਰਾਈਏ ਆਪਾਂ। ਬਕਸਾ ਵੀ ਬਣਿਆ ਪਿਆ ਇਹਦਾ, ਸਮਾਨ ਦਿੱਤਾ ਹੋਇਆ ਬਣਵਾਉਣ ਨੂੰ ਬਾਕੀ। ਤੇ ਆਪਾਂ ਰੋਪੜ ਪਹੁੰਚੇ ਵੇ ਆ ਬਾਈ, ਰੋਪੜ ਬਾਈ ਦੀ ਵਰਕਸ਼ਾਪ ਆ ਉਰੇ ਪੇਂਟ ਦੀ। ਇਹ ਆਪਣਾ ਜਿਹੜਾ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਰੋਡ ਆਉਂਦਾ ਸਾਡੇ ਰੋਪੜ ਤੇ ਆ ਗਿਆ ਮੋਰਿੰਡਾ ਰੋਡ ਮੁੜਦਾ ਬਾਈ, ਉਹਦੇ ਨਾਲੇ ਆ ਡੱਗ, ਡੱਗ ਵੀ ਬਾਈ ਦੀ ਉਹ ਆ, ਨਾਲੇ ਆਪਣਾ ਉਹ ਆ ਗਿਆ। ਲਓ ਜੀ ਬਾਈ, ਹੁਣ ਕਰੋ ਚੈੱਕ ਟਰੈਕਟਰ ਫਿਰ ਕਿਵੇਂ ਦਾ ਰੰਗ ਹੋਇਆ ਹੈ ਸੁੱਖੇ। ਹੁਣ ਨਿਕਲਿਆ ਅਸਲੀ ਕੰਮ। ਹਜੇ ਵੀ ਬਾਈ ਕੰਮ ਬਹੁਤ ਰਹਿੰਦਾ ਸਾਡਾ ਕਰਾਉਣ ਨੂੰ। ਇੱਕ ਤਾਂ ਜਾਲੀ ਜੂਲੀ ਤਿਆਰ ਕਰਾਉਣੀ ਆ, ਤੇ ਬਾਕੀ ਇਹਨਾਂ ਨੂੰ ਸਮੋਕ ਸਮੂਕ ਹੋਣਾ, ਟੇਪ ਹੋਣੀ ਆ ਨਾ, ਤੇ ਆਹ ਰਹਿੰਦੀ ਆ ਹਜੇ ਟੇਪ ਕਰਨੇ ਨੂੰ। ਤੇ ਆਪਾਂ ਨੇ ਥੋੜਾ ਜਿਹਾ ਹੀ ਕਰਿਆ, ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਣਾ ਆਪਾਂ ਨੇ। ਬਾਕੀ ਪੇਂਟ ਦੀ ਕੁਆਲਿਟੀ ਚੈੱਕ ਕਰੋ ਬਾਈ, ਇਹ ਤਾਂ ਪਾਲਸ਼ ਪੋਲਸ਼ ਵੱਜਣੀ ਆ ਟਰੈਕਟਰ ਪਰ।
ਪਾਲਸ ਕਿੱਦਾਂ ਰੱਖੀ ਜਾਈ?
ਤੇ ਦੱਸਿਓ ਬਾਈ ਕਿਵੇਂ ਦਾ ਕੰਮ ਲੱਗਿਆ। ਜਿਹੜਾ ਬਾਈ ਆਪਾਂ ਆਪਣੇ ਹੱਥੀਂ ਕੰਮ ਕਰਵਾਉਂਦੇ ਆ ਨਾ, ਉਹ ਫਿਰ ਆਹੀ ਚੀਜ਼ ਨਿਕਲਦੀ ਆ, ਇਹ ਸਦਾ ਬਹਾਰ ਰਹਿਣਾ ਨਾਲੇ। ਬਾਕੀ ਆਪਣੀ ਸੰਭਾਲ ਦੀ ਗੱਲ ਆ, ਜਿਵੇਂ ਦੀ ਆਪਾਂ ਸੰਭਾਲ ਰੱਖਾਂਗੇ। ਤੇ ਤੁਸੀਂ ਮਗਰਾੜ ਮਗਰੂੜ ਚੈੱਕ ਕਰ ਲਓ ਬਾਈ, ਇਹ ਜਮਾਂ ਹੀ ਖਤਮ ਮਗਰਾੜ ਤੇ ਬਾਈ, ਇਹ ਨਾਲ ਦੇ ਹੀ ਦੇ ਟਰੈਕਟਰ ਦੇ। ਤੇ ਆ ਲਓ ਰਿਮ ਰੁਮ ਵੀ ਸਾਰੇ ਨਾਲ ਦੇ ਹੀ ਤੇ। ਬਾਕੀ ਸਾਡੇ ਇਹ ਪੇਂਟਰ ਸਾਹਿਬ ਨੇ। ਬਾਈ ਕੀ ਹਾਲ ਆ?
ਠੀਕ ਹੈ, ਵਧੀਆ ਵੀਰ ਜੀ।
ਬਾਈ ਕੰਮ ਬਹੁਤ ਸੋਹਣਾ ਕਰਿਆ ਤਾਂ ਯਾਰ, ਰੀਝਾਂ ਲਾਤੀਆਂ ਬਾਈ ਨੇ।
ਧੰਨਵਾਦ ਜੀ ਬਹੁਤ ਬਹੁਤ।
ਬਾਈ ਕਰਦਾ ਵੀ ਹੱਥੀਂ, ਆਈ ਨਹੀਂ ਹੈਗਾ ਬਾਈ ਕਿਸੇ ਤੇ ਕੰਮ ਕਰਾਉਣਾ, ਜਿਹੜਾ ਕੰਮ ਕਰਨਾ ਆਪਣੇ ਹੱਥੀਂ ਕਰਨਾ ਸਾਰਾ। ਜੇ ਹੱਥੀਂ ਕਰਦੇ ਬਾਈ ਤਾਂ ਹੀ ਇੰਨੀ ਸਫਾਈ ਆਉਂਦੀ ਹੈ, ਤਾਂ ਹੀ ਅਗਲਾ ਮੁੜ ਕੇ ਆਉਂਦਾ ਕਿ ਨਹੀਂ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਬਾਕੀ ਤੁਹਾਨੂੰ ਨੰਬਰ ਵੀ ਬਾਈ ਦਾ ਦੇ ਦਿੰਨੇ ਆ। ਇਹ ਸਾਡਾ ਬਾਈ ਇਹ ਪੈਂਦਾ ਏ ਜਿਹੜਾ ਮੋਰਿੰਡੇ ਰੋਡ ਮੁੜਦਾ ਨਵਾਂ ਸ਼ਹਿਰ ਤੇ ਇੱਧਰ ਖੈੜ ਵਾਲਾ ਰੋਡ ਨਾ ਕਰਾਲੀ ਵਾਲਾ ਰੋਡ ਪਰ, ਪੁਲਿਸ ਲਾਈਨ ਤੇ ਥੋੜਾ ਜਿਹਾ ਪਿੱਛੇ ਰਹਿ ਜਾਂਦਾ ਬਾਈ ਦਾ। ਇੱਧਰ ਸਰਵਿਸ ਸਟੇਸ਼ਨ ਆ, ਉਹ ਤੇ ਆਪਣਾ ਨਾਲ ਹੀ ਆ ਬਾਈ ਇਹ। ਤੁਸੀਂ ਆ ਕੇ ਜਦ ਮਰਜ਼ੀ ਤੁਸੀਂ ਕੋਈ ਵੀ ਕੰਮ ਕਰਾਉਣਾ ਬਾਈ ਤਾਂ ਕਰਾ ਸਕਦੇ। ਗੱਡੀਆਂ ਦਾ ਵੈਸੇ ਮੇਨ ਜ਼ਿਆਦਾ ਕੰਮ ਆ ਬਾਈ ਤਾਂ, ਤੇ ਬਾਈ ਟਰੈਕਟਰ ਨੂੰ ਵੀ ਕਿਹਾ।
ਉਹਦੇ ਰੰਗ ਦਾ ਹੀ ਕੰਮ ਸਿੱਖਦਾ ਵਾਲਾ, ਹੋਰ ਨਹੀਂ ਕੁਛ।
ਲਓ ਬਾਈ ਕੰਮ ਚੈੱਕ ਕਰੋ ਤੁਸੀਂ। ਮੈਨੂੰ ਤਾਂ ਬਾਈ ਜੋ ਇਹਦੇ ਫੋਨ 'ਚ ਦਿਖਦਾ ਇਹ ਤੇ ਦੁੱਗਣਾ ਜ਼ਿਆਦਾ ਹੋਰ ਇਹਦੇ ਵਿੱਚ ਦਿਖ ਰਿਹਾ ਅੱਖੀ। ਹੁਣ ਸੂਰਜ ਵੀ ਚਮਕ ਗਿਆ ਹੈ ਸੁੱਖੇ। ਬਾਬਾ ਕਹਿੰਦਾ ਵੀ ਐਂ ਚੰਗੀ ਤਰ੍ਹਾਂ ਦਿਖਾ ਦਈਏ, ਸੂਰਜ ਦੇਵਤਾ ਵੀ ਨਿਕਲਿਆ ਆ।
ਹਾਂ, ਸੂਰਜ ਤਾਂ ਨਿਕਲਿਆ ਬਾਈ, ਸੂਰਜ ਲੱਗੇ ਬਾਹਰ
ਉਹਨੇ 'ਚ, ਹਾਂ ਉਹਨੇ 'ਚ ਟਰੈਕਟਰ ਦਾ ਹੋਰ ਬਣ ਗਿਆ ਰੂਪ ਬਾਈ। ਬਾਕੀ ਸਿਸਟਮ ਸੁਸਟਮ ਲੱਗਣਾ ਅਜੇ ਆਪਣਾ ਕੰਮ ਪਿਆ, ਚਲੋ ਹੌਲੀ ਹੌਲੀ ਹੋਈ ਜਾਣਾ।
ਕੰਮ ਖਾਸਾ ਪੈਂਡਿੰਗ ਆ।
ਪਰ ਜਿਹੜੀ ਚੀਜ਼ ਆਪਾਂ ਨੇ ਬਾਈ ਤੇ ਕਰਾਈ ਆ ਬਾਈ, ਆਪਾਂ ਤਾਂ ਦਿਖਾਉਨੇ ਆ ਵੀ ਤੁਸੀਂ ਵੀ ਉਰੇ ਆ ਕੇ ਕਰਵਾ ਸਕਦੇ ਆ। ਨਾਲੇ ਰੇਟ ਬਾਈ ਤੁਸੀਂ ਹੋਰ ਪਾਸੇ ਕਰਾਉਨੇ ਆ, ਆਪਾਂ ਪੈਸੇ ਲਾ ਦਿੰਨੇ ਆ, ਉਹ ਚੀਜ਼ ਨਹੀਂ ਬਣਦੀ ਹੈਗੀ। ਠੀਕ ਆ ਜੀ। ਤੇ ਬਾਈ ਨੇ ਬਾਈ ਗਾਰੰਟੀ ਵੀ ਆਪਾਂ ਨੂੰ ਦਿੱਤੀ ਆ ਰੰਗ ਦੀ, 2 ਸਾਲ ਦੀ, 100 ਸਾਲ ਦੀ।
100 ਸਾਲ ਦੀ, 100 ਸਾਲ ਦੀ।
<laughs> ਬਸ ਤੁਸੀਂ ਨਾ ਕੋਈ ਕੰਮ ਕਰਿਓ ਕਿ ਕੋਈ ਖਰਾਬ ਹੈ ਨਾ।
ਉਹਦਾ ਰੰਗ ਕਦੇ ਵੀ ਖਰਾਬ ਹੋ ਗਿਆ, ਫ੍ਰੀ ਆ ਕੰਮ।
ਬਸ ਲੈ ਬਾਈ ਚੱਕੋ, ਬਹੁਤ ਤਗੜੀ ਆਫਰ ਮਿਲੀ ਆ ਬਾਈ।
ਗਾਰੰਟੀ ਅਗਲਾ
ਪੈਸੇ ਦਿੱਤੇ ਵੇ ਨਾ ਤੁਹਾਡੇ ਦੁਖਣਗੇ ਨਹੀਂ ਹੈਗੇ।
ਹਾਂ ਨਹੀਂ ਗਾਰੰਟੀ ਅਗਲਾ,
ਠੀਕ ਆ, ਅੱਜ ਤਾਂ ਪੈਸੇ ਦੰਦੀ ਸਾਰੇ ਭੁੱਲ ਗਏ ਵੀ ਹਾਂ ਸਾਡੇ ਬਾਈ ਪੈਸੇ ਲੱਗੇ ਤੇ ਟਰੈਕਟਰ ਪਰ, ਕਿ ਨਹੀਂ?
ਹਾਂ ਨਹੀਂ ਗਾਰੰਟੀ ਅਗਲਾ ਮਹੀਨੇ ਦੀ ਦਿੰਦਾ ਹੈਗਾ, ਠੀਕ ਨੀ?
ਹਾਂ ਸਹੀ ਗੱਲ ਆ।
ਇਹ ਹਾਂ ਵੀ ਮੇਰੀ ਕੋਈ ਗਾਰੰਟੀ ਨਹੀਂ, ਆਪਣਾ ਸਾਂਭੋ ਬਾਈ, ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਮਹੀਨੇ ਦੀ ਕਿਆ ਹੈ, ਦੁਕਾਨ ਪਰ ਤਾਂ ਤੋਰਦਾ ਅਗਲਾ ਕਹਿੰਦਾ ਆਪਣਾ ਤੁਸੀਂ ਸਾਂਭੋ। ਆਪਾਂ ਤੇ ਤਾਂ ਕਿੰਨੀਆਂ ਫਿਰ ਵੀ ਉਹ ਹੋਇਆ ਹਨਾ, ਰੰਗ ਰੁੰਗ ਹੋਏ ਆ, ਬਾਈ ਨੇ ਫਿਰ ਵੀ ਦੇਖ ਲਾ ਕਰਕੇ ਦਿੱਤਾ ਬਾਈ।
ਹਾਂ ਬਾਈ, ਰੰਗ ਵੀ ਬਣਾ ਕੇ ਦੇਤਾ ਬਈ, ਹੁਣ ਲਾ ਲਿਓ ਜਦੋਂ ਉਤਰਾ ਜੂਗਾ ਤੁਹਾਨੂੰ ਜੇ ਬਾਈ ਚਾਂਸ ਕੁਝ ਹੁੰਦਾ।
ਹਾਂ ਰੰਗ ਵੀ ਬਣਾ ਕੇ ਦੇ ਦਿੱਤਾ ਵੀ ਬਾਈ ਕਹਿੰਦਾ ਜੇ ਕਿਤੇ ਬਾਈ ਚਾਂਸ ਇੰਜਣ ਉਂਜਣ ਦਾ ਤੁਸੀਂ ਕੁਝ ਕਰਾਉਂਦੇ ਆ, ਕੁਝ ਵੀ ਕਰਦੇ ਆ ਤਾਂ ਉਹ ਕਰਾ ਲਿਓ। ਬਸ ਬਾਈ ਜੇ ਕੋਈ ਕੰਮ ਇੱਕਣਾ ਦਾ ਪੇਂਟ ਕਰਾਉਣਾ ਹੈ ਨਾ, ਪਹਿਲਾਂ ਟੋਟਲੀ ਕੰਮ ਕਰਵਾ ਕੇ ਫਿਰ ਟਰੈਕਟਰ ਖੜਾਇਓ ਰੰਗ ਵਾਸਤੇ। ਇੰਨੀ ਕਿਰਪਾ ਕਰ ਲੇ ਕਰਿਓ, ਕਿਉਂਕਿ ਆਪਾਂ ਬਾਅਦ ਚੋਂ ਕਰਾਉਣ ਲੱਗ ਜੰਨੇ ਆ, ਫਿਰ ਉਹ ਚੀਜ਼ ਬਣਦੀ ਨਹੀਂ ਹੈਗੀ।
ਵੀ ਸਾਡੇ ਨਾਲ ਇੱਕੋ ਚੀਜ਼ ਹੋਲੀ, ਹਾਂ ਥੋੜੀ ਜਿਹੀ ਹੋਈ ਆ, ਹਾਂ ਥੋੜੀ ਜਿਹੀ ਹੋਲੀ।
ਹਾਂ ਥੋੜੀ ਜਿਹੀ ਹੋਈ ਹੈ, ਚੱਲ ਆਪਾਂ ਨੇ ਤਾਂ ਮਾੜਾ ਮੋਟਾ ਤਾਂ ਹੋ ਹੀ ਜਾਂਦਾ ਸੁੱਖੇ, ਆਪਣੇ ਕੋਲ ਟਾਈਮ ਨਹੀਂ ਤਾਂ ਉਹਦੇ ਕਰਕੇ ਹੋ ਗਿਆ ਚੱਕਰ।
ਹਾਂ
ਬਾਕੀ ਟਰੈਕਟਰ ਬਾਈ ਦੱਸ ਰਿਹਾ ਮੂੰਹੋਂ ਬੋਲ ਕੇ, ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਬਾਈ ਆਪਣਾ ਇੱਕ ਵਾਰੀ ਨੰਬਰ ਦੱਸ ਦੇ ਯਾਰ ਕਿੰਨਾ।
ਆਪਣਾ ਨੰਬਰ ਹੈਗਾ ਜੀ 85299 92139।
ਠੀਕ ਆ ਜੀ, ਠੀਕ ਆ ਬਾਈ। ਕਿੰਨਾ ਵੈਸੇ ਤਾਂ ਬਾਈ ਤਾਂ ਐਤਵਾਰ ਨੂੰ ਵੀ ਕੰਮ ਕਰਦਾ ਆ ਕੇ ਉਰੇ, 24 ਘੰਟੇ ਉਰੇ ਹੀ ਹੁੰਦੇ ਆ ਬਾਈ। ਨਹੀਂ ਤੇ ਤੁਸੀਂ ਕੰਟੈਕਟ ਕਰ ਲਿਓ ਬਾਈ। ਕਾਰ ਵਾਸ਼ ਕਰਾਉਣੀ ਹੈ ਇੱਧਰ ਸਾਡੇ ਏਰੀਏ ਦੇ ਨੇ ਬਾਈ, ਉਹ ਵੀ ਬਹੁਤ ਸੋਹਣਾ ਕੰਮ ਆ ਤੇ ਐਨ ਘੈਂਟ ਕੰਮ ਕਰਦਾ ਬਾਈ। ਬਾਕੀ ਤੁਹਾਨੂੰ ਦਿਖਾਵਾਂਗੇ ਹੁਣ ਪੂਰਾ ਤਿਆਰ ਕਰਾ ਲਈਏ ਤੇ ਬਾਅਦ ਕਰਦੇ ਆ ਫਿਰ। ਲਓ ਬਾਈ ਕੁਆਲਿਟੀ ਦੇਖੋ ਪ੍ਰਿੰਟ ਦੀ ਬਾਈ, ਇਹੋ ਜਿਹਾ ਪ੍ਰਿੰਟ ਆਪਾਂ ਨੂੰ ਤਾਂ ਕਦੇ ਮਿਲਿਆ ਨਹੀਂ ਹੈਗਾ, ਬਹੁਤ ਦੇਖੇ ਪ੍ਰਿੰਟ ਤਾਂ ਕੱਢਦੇ। ਤੇ ਕੁਆਲਿਟੀ ਦੇਖ ਲਓ ਤੁਸੀਂ ਪ੍ਰਿੰਟ ਦੀ।
ਵੀ ਜੋ ਚੀਜ਼ ਹੈਗੀ ਆ ਉਹੀ ਦਿਖਾਉਂਦਾ। ਆਹ ਦੇਖ ਲਓ ਤੁਸੀਂ, ਇੱਧਰ ਤੇ ਕੱਢੇ ਆਪਾਂ ਨੇ ਸਮਾਨ ਸਾਰਾ ਹੀ। ਇਹ ਫੋਟੋਆਂ ਦਿਖਾਵਾਂਗੇ, ਜਿਹੜੀ ਨਾਰਮਲ ਜੀ ਵੀ ਫੋਟੋ ਹੁੰਦੀ ਹੈ ਨਾ, ਆਪਾਂ ਨੇ ਘਰਾਂ ਵੀ ਲਾਈ ਵੀ ਆ ਬਾਈ ਹੀਰੇ ਦੀ ਫੋਟੋ ਕਢਾ ਕੇ ਵੀਰੇ ਤੇ ਹੀ ਕਢਵਾਈ ਤੀ, ਉਹ ਵੀ ਦੇਖ ਲਓ ਤੁਸੀਂ, ਇੰਨੀ ਜ਼ਿਆਦਾ ਤਕੜੀ ਫੋਟੋ ਕੱਢੀ ਆ ਬਾਈ ਨੇ। ਲਓ ਕਰੋ ਚੈੱਕ ਬਾਈ, ਬਹੁਤ ਸੋਹਣਾ ਕੰਮ ਆ ਬਾਈ ਦਾ। ਬਾਕੀ ਤੁਸੀਂ ਕੋਈ ਵੀ ਤਰ੍ਹਾਂ ਦਾ ਬਾਈ ਕਰਵਾਉਣਾ ਕੰਮ ਤੁਸੀਂ ਕਰਵਾ ਸਕਦੇ ਆ, ਪੂਰਾ ਘੈਂਟ ਆ ਬਾਈ ਦਾ ਕੰਮ ਆ। ਇਹ ਰੋਪੜ ਸ਼ਾਪ ਆ। ਬਾਕੀ ਤੁਹਾਨੂੰ ਟਰੈਕਟਰ ਵੀ ਦਿਖਾਉਂਦੇ ਆਪਾਂ ਥੱਲੇ। ਜੇ ਕਿਸੇ ਨੂੰ ਬਾਈ ਆਹ ਕਮਰੇ 'ਚ ਸ਼ੌਂਕ ਆ ਵੀ ਤਾਰੇ ਤੂਰੇ ਬਣਾਉਣੀ ਸਾਰੀ ਛੱਤ ਪਰ, ਉਹ ਵੀ ਬਣ ਜੂ ਕੱਪੜੇ ਦਾ ਸਾਰਾ ਕੰਮ, ਸਾਰੇ ਹੱਲ ਆ ਬਾਈ ਕੋਲ ਉਰੇ। ਹਾਏ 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 ਓਏ ਸੁੱਖੇ ਓਏ, ਹਜੇ ਆ ਰਹਿੰਦਾ ਸਟicker, ਆ ਰਹਿੰਦਾ ਹਜੇ, ਆ ਰਹਿੰਦਾ, ਆ ਰਹਿੰਦਾ ਬਾਈ।
ਇਹ ਪੰਪ
ਸੁੱਖਾ ਇਲੈਕਟ੍ਰੀਸ਼ੀਅਨ ਆ ਇਹ, ਕੁਝ ਵੀ ਕਰ ਸਕਦਾ
ਥੱਲੇ ਲਾਈਟਾਂ ਦਿਖਾ ਦੇ ਜੇ ਦਿਖਦੀਆਂ ਵੀ ਐ। ਲਾਈਟਾਂ ਨਹੀਂ ਦਿਖਣੀਆਂ।
ਹੈ। ਆਵਾਜ਼ ਚੈੱਕ ਕਰੋ ਬਾਈ, ਪੰਪ ਕਰਾਇਆ ਤਾਂ ਆਪਾਂ ਨੇ ਹਰਚਨਾ ਤੇ,
ਭਾਈ ਲਾਈਟਿੰਗ
ਥੋੜਾ ਜਿਹਾ ਹਜੇ ਹੋਰ ਸੈਟਿੰਗ ਕਰਾਉਣੀ ਆ।
ਓਕੇ ਰਿਪੋਰਟ ਸੁੱਕੇ ਨੀਲੀਆਂ ਸੋਹਣੀਆਂ ਲੱਗਦੀਆਂ ਸੀ ਨਾ ਹੈ।
ਗੱਬੇ ਲਾਂਗੇ ਮਿਲਿਆ ਮੈਂ ਗੱਬੇ ਲਾਂਗੇ।
ਮੋੜ ਲਾ, ਮੋੜ ਲਾ।
ਲਾ ਦਾ ਗੱਬੇ ਨੂੰ ਤਾਰੇ ਨੂੰ ਕਰਤਾ ਤਾ ਯਾਰ।
ਤੀਏ ਗੇਅਰ 'ਚ ਵੀ ਜਿਵੇਂ ਮਰਜੀ ਚੱਲ।
ਵਾਹ ਦੇਖ
ਰੰਗ ਠੰਡਾ ਹੋਇਆ ਵੇ, ਰੰਗ ਠੰਡਾ ਹੋਇਆ ਵੇ।
ਸਲਾਂਸਰ ਵੀ ਬਹੁਤ ਸੋਹਣਾ ਆ। ਦੇਖੋ ਬੰਟੀ, ਪਿੱਛੇ ਕਿੰਨੀਆਂ ਸੋਹਣੀਆਂ ਲਾਈਟਾਂ ਲਾਈਆਂ ਸੁੱਖੇ ਨੇ, ਪੂਰੇ ਨੰਬਰ ਪਲੇਟਾਂ ਲਾਉਣੀਆਂ। ਓਏ
ਉਹ ਕਰਤਾ ਦਾ ਕਮਲਾ, ਕਰਤਾ ਦਾ ਕਮਲਾ, ਕਰਤਾ ਦਾ ਕੰਮ ਸੁੱਕੇ ਨੇ।
ਕਰਤਾ ਦਾ ਕੰਮ ਸੁੱਖੇ, ਅਜੇ ਘਰਾਂ ਨਹੀਂ ਲੈ ਗਏ। ਲਓ ਬਾਈ ਟਰੈਕਟਰ ਦੇਖੋ ਵੀ, ਜਿੰਨਾ ਕਹਦੇ ਬਾਈ ਉਨਾ ਟੌਪ ਦਾ ਕੰਮ ਕਰਵਾਇਆ ਆਪਾਂ ਨੇ। ਜਿੰਨੀਆਂ ਰੀਝਾਂ ਲੱਗਦੀਆਂ ਤੇ ਲਾਤੀਆਂ ਸਾਰੀਆਂ। ਹਜੇ ਜਾਲੀ ਰਹਿੰਦੀ ਆ ਫਰੰਟ ਵਾਲੀ, ਹਜੇ ਇਹਦਾ ਕੰਮ ਹੋਊਗਾ, ਉਹਦੇ ਬਾਅਦ ਲੁੱਕ ਹੋਰ ਦਊਂਗਾ ਟਰੈਕਟਰ 'ਚ। ਪੂਰੀ ਪੂਰੀ ਨਾ ਦਈ, ਪਟਾ ਕੇ ਮਾਰਦਾ। ਪੰਪ ਤਾਂ ਨਹੀਂ ਵੜ ਜੂਗਾ ਦਾਦੇ ਉਹ ਬੰਟੀ, ਪੰਪ ਤਾਂ ਨਹੀਂ ਵੜ ਜੂ।
ਨਾ ਨਾ ਹੱਦ ਹੋ ਗਈ ਯਾਰ, ਹੱਦ ਹੋ ਗਈ। ਜੇ ਐ ਪੰਪ ਪਟਣ ਲੱਗ ਗਿਆ ਸਰ ਗਿਆ।
ਪੰਪਾਂ 'ਚ ਬੰਦਾ ਆਇਆ ਵਾ, ਪੰਪ ਫੜ ਜਾਂਦਾ ਉਹਦਾ।
ਹੈ ਮੂਤੀ ਐਸੇ ਕੁੱਟੇਗੇ, ਕੋਈ ਗੱਲ ਦੱਸ ਤੂੰ ਪੰਪ ਦੀ ਯਾਰ।
ਚੀਜ਼ ਗੱਲ ਵਾ ਬਣ ਗਈ, ਬਸ ਥੋੜੀ ਰਹਿ ਗਈ। ਉਹ ਕਹਿੰਦਾ ਸਪਰਿੰਗ ਚੇਂਜ ਕਰਨਾ
ਉਹ ਤਾਂ ਕਰ ਦੇਣੀ ਆਪਾਂ ਨੇ ਸੈਟਿੰਗ
ਇਹ ਪੁੱਠੀ ਸਾਈਡ ਪੰਪ ਹੁੰਦਾ।
ਬਾਈ, ਉਦਣ ਥੋੜੀ ਕਾਹਲੀ ਕਰਕੇ ਲੋਟ ਜਿਹਾ ਨਹੀਂ ਆ। ਨਹੀਂ ਯਾਰ, ਚ ਸਪਰਿੰਗ ਇਹ ਹੋਣਾ, ਸਪਰਿੰਗ ਇਹ ਹੋਊਗਾ ਉਹ।
ਹੈ। ਹਾਂ ਉਹ ਤਾਂ ਉਦੋਂ ਕਰੀ ਕਰਾਂਗੇ।
ਤੁਸੀਂ ਦੱਸਿਓ ਬਾਈ ਕਮੈਂਟ ਕਰਕੇ ਵੀ ਕਿਵੇਂ ਦਾ ਤਿਆਰ ਹੈ।
ਆਹ ਲਾਈਟਾਂ ਬੜੀ ਸੋਹਣੀਆਂ ਲੱਗੀਆਂ ਯਾਰ, ਆਹ ਲਾਈਟਾਂ ਬਹੁਤ ਸੋਹਣੀਆਂ ਲੱਗਦੀਆਂ।
ਉਰੇ ਆਪਾਂ ਨੇ ਪਲੇਟ ਲਾਉਣੀ ਬੰਟੀ।
ਉਹ ਕਹਿੰਦਾ ਬਹੁਤ ਸੋਹਣੀਆਂ ਲਾਈਟਾਂ ਲੱਗਦੀਆਂ।
ਹਾਂ
ਇਹ ਲਾਈਟਾਂ ਮੈਨੂੰ ਵੀ ਬਹੁਤ ਜੱਚੀਆਂ, ਮੈਂ ਇਹਨੂੰ ਤਾਂ ਹੀ ਕਹਾਂ ਸੁੱਖੇ ਨੇ ਕੰਮ ਵਧੀਆ ਕਰਿਆ ਹੋਇਆ।
ਬਾਈ ਰੀਝਾਂ ਲਾਤੀਆਂ, ਸੁੱਖਿਆ ਮਨ ਖੁਸ਼ ਸੌਂ ਲੱਗੇ ਮੇਰੇ ਬਾਈ। ਸਾਡੇ ਭਰੋਸੇ ਇੱਕ ਵਾਰੀ ਇਹਨੂੰ ਬੰਦੇ ਨੂੰ ਕੰਮ ਦੇ ਕੇ ਦੇਖਿਓ, ਉਹਦੇ ਬਾਅਦ ਕਰਿਓ ਗੱਲ। ਲਾਈਟਿੰਗ ਵਾਸਤੇ ਜਿਹੜੇ ਮੈਂ ਥੱਲੇ ਦਾ ਚਲਾ ਦੇ, ਚੇਂਜ ਕਰੀ ਥੱਲੇ ਵਾਲਾ
ਲੈਂਡਿੰਗ ਡਾਊਨ ਸੀਲਿੰਗ ਬਾਈ ਸਾਰਾ ਕੁਝ ਕਰ ਦਿੰਦਾ ਕੰਮ।
ਸਾਰਾ।
ਸਾਰਾ ਕੁਝ ਆ।
ਲਓ ਬਾਈ ਲੱਗ ਗਈਆਂ ਤੀਆਂ। ਲਓ ਬਾਈ ਥੱਲੇ ਵੀ ਚੈੱਕ ਕਰੋ ਕਿੱਥੇ ਤੱਕ ਲੈ। ਹਰਸ਼ ਬ੍ਰੇਕਾਂ ਦੇਖ ਲਈ ਇੱਕ ਵਾਰੀ ਬਾਈ ਆਪਣੀਆਂ, ਇਹ ਦੂਏ ਟਰੈਕਟਰਾਂ ਵਾਂਗੂ ਨਾ ਚਲਾਈ ਇਹਨੂੰ, ਤੁਹਾਨੂੰ ਪਹਿਲਾਂ ਦੱਸਤਾ ਮੈਂ।
ਇੱਧਰ ਇੱਧਰ ਗੱਡੀ ਦਾ ਉਹ ਆਹ ਗੱਡੀ ਜਿਵੇਂ ਸਾਰੀ ਉਹ ਭਾਂਦੀ ਤੇ ਕੋਈ ਚੱਕਰ ਨਹੀਂ।
ਨਹੀਂ ਪੈਣਾ ਨਹੀਂ ਰੇਸ ਨਹੀਂ।
ਪੰਜ ਕਿਆ ਕਹਿੰਦਾ ਟਰੈਕਟਰ ਕਰਾਉਂਦਾ?
ਠੀਕ ਆ।
ਬਹਿ ਜਾ ਬਹਿ ਜਾ।
ਤੇਰਾ ਵੀ ਇੱਕ ਨਹੀਂ ਘਸਦਾ ਅੱਜ, ਤੇਰਾ ਵੀ ਇੱਕ ਨਹੀਂ ਘਸਦਾ।
ਹੈਂ ਹਾਂ ਸਲਾਂਸਰ ਤਾਂ ਹੀ ਆਹ ਪਾਇਆ ਤਾ।
ਬਹੁਤ ਸੋਹਣੀ ਆ।
ਜੇ ਬੋਲਟ ਪਿਸਟਲ ਨਹੀਂ ਕੱਢਦਾ, ਉੱਕਣਾ ਕੱਢਣ ਲੱਗਿਆ ਹੋਇਆ ਆਵਾਜ਼। ਬੈਕ ਥੱਲੇ ਕੱਢਦਾ, ਥੱਲੇ ਇੱਧਰ ਦੇਖ ਹੁਣ।
ਸੁੱਖੇ ਨੇ ਤਾਂ ਕੰਮੇ ਸਿਰਾ ਕਰਾਤਾ ਯਾਰ। ਅਜੇ ਤੂੰ ਆ ਤਿਆਰ ਹੋਣ ਦੇ, ਆ ਉਰੇ ਲੱਗਣਾ ਉਹ ਬਾਜ।
ਦਿਖਦਾ ਨਹੀਂ ਹੈਗਾ ਕੁਝ ਵੀ ਇਹਦੇ ਬੈਰਿੰਗ।
ਫਰੰਟ ਕਰਨਾ ਬਾਈ ਅਜੇ, ਬੈਰਿੰਗ ਬੂਰਿੰਗ ਦੇਖ ਲਓ 1% ਪਤਾ ਨਹੀਂ ਹੈਗਾ ਅਜੇ, ਬਕਸਾ ਬੁਕਸਾ ਲੱਗਣਾ, ਉਹਦਾ ਬਾਅਦ ਤੁਹਾਨੂੰ ਦਿਖਾਵਾਂਗੇ, ਕਰਾਵਾਂਗੇ ਲੁੱਕ ਚੈੱਕ। ਤੇ ਬਾਕੀ ਜੇ ਤੁਸੀਂ ਬਾਈ ਐਵੇਂ ਦੇ ਘੈਂਟ ਘੈਂਟ ਕੰਮ ਕਰਾਉਣੇ ਆ, ਸੁੱਖੇ ਨਾਲ ਕੰਟੈਕਟ ਕਰ ਲਿਓ, ਰੇਟ ਵੀ ਜਾਇਜ਼ ਆ ਬਾਈ ਦਾ। ਤੇ ਆਪਾਂ ਨੇ ਬਾਈ ਜਿੰਨਾ ਵੀ ਕੰਮ ਕਰਾਇਆ ਨਾ ਜੈਨੂਅਨ ਕਰਾਇਆ, ਠੀਕ ਆ। ਰੇਟ ਵੀ ਐਨ ਪੂਰੇ ਜਾਇਜ਼ ਰੇਟਾਂ 'ਚ, ਕੋਈ ਆਪਾਂ ਨੇ ਆਏ ਨਹੀਂ ਹੈਗਾ ਵੀ ਜਿੱਥੇ ਦੇਖ ਉੱਥੇ ਪੈਸਾ ਥੱਪਤਾ ਉਹ ਕਰਤਾ, ਪੈਸਾ ਵੀ ਲੱਗਿਆ ਵੇ ਦਿਖੂਗਾ ਤੇ ਚੀਜ਼ ਵੀ। ਬਾਈ ਆਪਾਂ ਕਿਸੇ ਦੇ ਹੱਥ ਫੜਾ ਕੇ ਟਰੈਕਟਰ ਸਾਰਾ ਟੋਟਲ ਤਿਆਰ ਕਰਵਾ ਲੈਂਦੇ ਆ, ਉਹਦੇ 'ਚ ਬਾਈ ਫਿਰ ਕਮੀਆਂ ਰਹਿ ਜਾਂਦੀਆਂ। ਹੁਣ ਤੁਸੀਂ ਐਂ ਦੇਖ ਲਓ ਵੀ ਛੋਟੀਆਂ ਛੋਟੀਆਂ ਚੀਜ਼ਾਂ ਹੀ ਬਾਈ ਇਹਦੀਆਂ 10-12 ਹਜ਼ਾਰ ਦੀਆਂ ਪਈਆਂ, ਠੀਕ ਆ। ਆਪਾਂ ਕਹਿੰਦੇ ਆ ਵੀ ਸਾਰਾ ਕੰਮ ਹੋ ਗਿਆ, ਸੁੱਖੇ ਕੋਲ ਛੱਡਿਆ, ਸੁੱਖੇ ਨੇ ਆਪਣੇ ਹੱਥਾਂ ਨਾਲ ਚੀਜ਼ਾਂ ਲਵਾਈਆਂ ਬਾਈ ਕੱਲੀਆਂ ਕੱਲੀਆਂ, ਜਾਂ ਬਿੱਲ ਬਣਾਇਆ 8-10 ਹਜ਼ਾਰ ਰੁਪਇਆ ਬਾਈ ਉਹਦੇ ਪਰੇ ਲੱਗ ਗਿਆ ਛੋਟੀ ਛੋਟੀਆਂ ਚੀਜ਼ਾਂ ਪਰ। ਸਪਰਿੰਗ ਵੀ ਟੋਟਲੀ ਬ੍ਰੇਕਾਂ ਦੇ, ਰੇਸ ਦੇ ਸਪਰਿੰਗ ਟੋਟਲੀ ਸਾਰੇ ਨਵੇਂ ਪਵਾਏ ਆਪਾਂ ਨੇ, ਵੀ ਕੰਮ 'ਚ ਕੋਈ ਕਮੀ ਰੱਖੀ ਨਹੀਂ ਹੈਗੀ ਵੀ ਕੱਲ੍ਹ ਨੂੰ ਅਸੀਂ ਪੈਸਾ ਨਾ ਲਾਉਣਾ ਪਵੇ ਸਾਨੂੰ।
ਪਰ ਹੋ ਜਾ ਭਾਈ, ਉਹ ਅੱਗ ਕੱਢਦਾ ਅੱਗ।
ਹਾਂਜੀ ਬਾਈ ਪਹੁੰਚੇ ਵੇ ਅੱਜ ਆਪਾਂ ਬਾਈ ਕੋਲ ਸਿਸਟਮ ਲੈਣ। ਆਪਾਂ ਨੇ ਇਹਦੇ ਨਾਲ ਦੀਆਂ ਬਾਈ ਫੋਰਡ ਪਰ ਲਾਉਣੀਆਂ ਬੇਸਾਂ ਦੋ ਨਾ ਚਾਰ, ਤੇ ਹੈਵੀ ਕੋਨ ਦੀ ਆਈਆਂ ਇਹ ਨਵੀਆਂ ਬੇਸਾਂ, ਇਹ ਲਾਉਣੀ ਆਪਾਂ ਨੇ। ਤੇ ਡੈਕ ਵੀ ਆਪਣਾ 4 ਬੇਸਾਂ ਵਾਲਾ ਹਨਾ। ਤੇ ਬਾਈ ਕੋਲ ਪਹੁੰਚੇ ਪਏ ਲਖਿਆਣ ਕੋਲ, ਇਹਦੇ ਹੀ ਜਾਂਦਾ ਬਾਈ ਆਪਣਾ ਸਾਰਾ ਸਿਸਟਮ ਦਾ ਸਮਾਨ, ਜਿੰਨੇ ਵੀ ਲੱਗੇ ਵੇ ਆਪਣੇ ਟਰੈਕਟਰਾਂ ਪਰ ਪਿੰਡ ਵੀ ਲੱਗੇ ਵੇ ਆ ਸਾਰੇ ਟੋਟਲੀ ਇਹਦੇ ਹੀ ਜਾਂਦੇ ਬਾਈ ਤੇ। ਤੇ ਬਾਈ ਦਾ ਉਹ ਕੰਟੈਕਟ ਨੰਬਰ ਵੀ ਆ।
ਇੱਧਰ ਉਹ ਖੜੇ ਆ ਟਰੈਕਟਰ ਤਿਆਰ ਕਰੇ ਵੇ, ਸਿਸਟਮ ਸਾਰੇ ਹੀ ਇਹ ਤੇ ਜਾਂਦੇ ਆ ਆਪਣੇ ਉਰੇ ਵੀ। ਟੋਟਲੀ ਪੂਰਾ ਘੈਂਟ ਕੰਮ ਆ ਬਾਈ ਦਾ, ਤੇ ਗਾਰੰਟੀ ਵੀ ਆ ਪੂਰੀ, ਚੀਜ਼ ਵੀ ਵਧੀਆ ਕੁਆਲਿਟੀ ਦੀ ਲਾਉਂਦਾ ਬਾਈ, ਮਾੜੀ ਧੀੜੀ ਚੀਜ਼ ਵੀ ਨਹੀਂ ਲਾਉਂਦਾ। ਤੇ ਪੂਰੇ ਓਕੇ ਦੀਆਂ ਰਿਪੋਰਟਾਂ ਹੈ ਨਾ। ਤੇ ਬਾਕੀ ਤੁਹਾਨੂੰ ਸਿਸਟਮ ਦਿਖਾਉਣਾ ਮੈਂ, ਦੇਖੀ ਭਰਾ ਮੇਰਾ। ਆਹ ਚੀਜ਼ ਆ ਬਾਈ, ਆਪਾਂ ਨੇ ਆਹ ਲੱਤਾ ਪੂਰਾ ਹੈਵੀ ਆ ਜੁਗਾੜ ਆਪਣਾ, ਚਾਰ ਬੇਸਾਂ ਆਹ ਲੱਤੀਆਂ ਤੇ ਸਪੀਕਰ ਆਪਣੇ 6 ਇੰਚੀ, ਇਹ ਚੀਜ਼ਾਂ ਆਪਣੀਆਂ। ਬਾਈ ਦਾ ਪੂਰਾ ਐਨ ਤਗੜਾ ਕੰਮ ਆ ਵੀ ਜੇ ਕੋਈ ਕੰਪਲੇਂਟ ਵੀ ਹੈ ਤਾਂ ਬਾਈ ਬੈਠਾ ਆਪਣੇ। ਟੋਟਲੀ ਉਹ ਇਹਤੇ ਲੱਗੇ ਵੀ ਆ, ਬੇਸਾਂ ਬੂਸਾਂ, ਡੈਕ ਡੁੱਕ ਸਾਰਾ ਕੁਝ ਬਾਈ ਤੇ ਹੀ ਜਾਂਦਾ। ਆਹ ਦੇਖੋ ਬਈ, ਭਰਿਆ ਪਿਆ ਸਟਾਕ। ਆਹ ਨੰਬਰ ਲੱਗਿਆ ਪਰਚੀ ਦਾ। ਤੇ ਗੰਨਾ ਘੜਨ ਲਾਏ ਆ ਬੰਦੇ, ਸਵੇਰੇ ਆ ਗਏ, ਹੁਣ 8 ਕੁ ਵੱਜ ਗਏ, ਚਾਹ ਲੈ ਕੇ ਆਏ ਆ। ਬਾਕੀ ਇਹ ਆਪਣਾ ਬਈ 95 ਗੰਨਾ, ਤੇ ਇਹਦੀ ਆਪਾਂ ਤੇ ਬਈ ਜਦ ਬੀਜਤਾ ਤਾ ਨਾ, ਉਹਦੇ ਬਾਅਦ ਆਪਾਂ ਨੂੰ ਬੂਟੇ ਹੋ ਗਏ ਤੇ ਲੇਟ, ਕਿਉਂਕਿ ਆਪਾਂ ਜਾਂਦੇ ਤੇ ਤੁਹਾਨੂੰ ਪਤਾ ਨਾ ਆਪਣੇ ਭਰਾ ਦੀ ਡਾਇਲਸਿਸ ਕਰਾਉਣ, ਉਹਦੇ ਕਰਕੇ ਆਪਾਂ ਲੇਟ ਹੋ ਗਏ ਤੇ ਬੂਟੇ ਲਾਏ ਤੇ ਫਿਰ ਬੂਟਿਆਂ ਨੂੰ ਪਾਣੀ ਲਾਉਣਾ, ਵਿੱਚ ਗੰਨੇ ਨੂੰ ਵੀ ਪਈ ਗਏ ਆ ਥੋੜਾ ਥੋੜਾ ਕਿਤੇ ਕਿਤੇ। ਆਪਾਂ ਨੇ ਵੈਸੇ ਤਾਂ ਖਾਲਾਂ ਬਣਾਈਆਂ ਵੀ ਤੀਆਂ ਤੇ ਤੁਸੀਂ ਬਲੌਗਾਂ 'ਚ ਵੀ ਦੇਖਿਆ ਹੋਣਾ। ਬਾਕੀ ਜਿਹੜਾ ਗੰਨਾ ਹੈਗਾ ਆਪਣਾ ਹੁਣ ਸਿੱਧਾ ਖੜਾ ਹੈ ਨਾ, ਆਪਾਂ ਨੇ ਇੱਕ ਵਾਰੀ ਉਹ ਬੁਣਾਈ ਕਰਾਈ ਵੀ ਤੀ। ਗੰਨੇ ਦਾ ਹਾਈਟ ਹੂਈਟ ਬਥੇਰੀ ਆ, ਬਸ ਥੋੜਾ ਜੰਮ 'ਚ ਫਰਕ ਪੈ ਗਿਆ, ਸਿੱਧਾ ਹੋ ਗਿਆ ਥੋੜਾ ਜਿਹਾ। ਲਓ ਜੀ, ਗੰਨੇ ਦੀ ਹਾਈਟ ਦੇਖ ਲਓ, ਐਨ ਪੂਰਾ ਘੈਂਟ ਗੰਨਾ ਹੈ। ਕਿਉਂਕਿ ਬਾਅਦ ਚੋਂ ਤਾਂ ਬਾਈ ਜਿੰਨੀ ਮਰਜ਼ੀ ਸੰਭਾਲ ਕਰ ਲੈ, ਇੱਕ ਵਾਰੀ ਬੀਜ ਜੰਮ 'ਚ ਫਰਕ ਪੈ ਗਿਆ ਨਾ, ਫਿਰ ਥੋੜਾ ਜਿਹਾ ਔਖਾ ਹੋ ਜਾਂਦਾ। ਤੇ ਬਾਕੀ ਬਾਈ ਜਿਹੜੇ ਬੂਟੇ ਦੇ ਆਪਣੇ ਬੂਟਿਆਂ 'ਚ ਵੀ ਆਪਣੇ ਨਾਲ ਧੋਖਾ ਜਿਹਾ ਹੋਇਆ ਪਿਆ। ਜਿਹੜੇ ਬੰਦੇ ਦੇ ਆਪਣੇ ਖੇਤ 'ਚ ਲੱਗੇ ਹੋਏ ਤੇ ਨਾ, ਵਿਮਕੋ ਵਾਲੇ ਲਾਏ ਹੋਏ ਤੇ, ਉਹਨੇ ਆਪਣੀ ਜਗ੍ਹਾ ਬਾਈ ਸਹੀ ਪਟਾ ਕੇ ਰੱਖਤੇ ਤੇ ਗਾਹਾਂ ਮਿਕਸ ਕਰਤੇ ਬੰਦੇ ਨੇ, ਦਬੜੂ ਘੁਸੜੂ ਮਾਲ ਲਾਤਾ ਤਾ ਵਿੱਚ ਵੀ ਥੋੜਾ ਹੀ ਹੈ, ਜ਼ਿਆਦਾ ਵੀ ਨਹੀਂ। ਤੇ ਜਿਕਣਾ ਆਹ ਦੇਖ ਲਓ ਬੂਟਾ ਬਾਈ, ਇਹ ਘੱਟ ਚੱਲੇ ਵੇ ਆ, ਵਿੱਚ ਮਿਕਸ ਬਹੁਤ ਆ। ਇਹ ਸਾਰੀ ਇੱਕ ਵੈਰਾਈਟੀ ਆ, ਆਪਾਂ ਨੇ ਉਰੇ 9-10 ਲਾਈ ਵਿੱਚ ਅਲੱਗ-ਅਲੱਗ। ਠੀਕ ਆ ਜੀ, 12 ਬਾਈ 12 ਪਰ ਲਾਏ ਵੇ ਦਬੱਲੇ ਨੂੰ ਬਾਹੀ ਵਾਲਾ, ਕਿਉਂਕਿ ਇੱਧਰ ਆ ਵੀ ਘੱਟ ਹੁੰਦਾ ਤਾਂ ਖੇਤਾਂ 'ਚ, ਫਿਰ ਆਏ ਆ ਬਾਹੀ ਬੂਹੀ ਨੂੰ ਸੌਖਾ ਰਹਿੰਦਾ, ਵਿੱਚੋਂ ਸਾਫ਼ ਹੋਈ ਜਾਂਦਾ। ਬਾਅਦ 'ਚ ਗੈਪ ਜ਼ਿਆਦਾ ਪੈਣ ਲੱਗ ਗਿਆ ਤਾ ਆਪਣੇ ਵੀ ਜੰਮ 'ਚ, ਤਾਂ ਕਰਕੇ ਥੋੜੀ ਜਿਹੀ ਦਿੱਕਤ ਆਈ ਆ। ਤੇ ਉੱਦਾਂ ਬੂਟੇ ਸਹੀ ਆ ਬਈ, ਹੁਣ ਪਹਿਲੇ ਸਾਲ 'ਚ ਇੰਨੀ ਕੁ ਗਰੋਥ ਬਹੁਤ ਜ਼ਿਆਦਾ ਏ ਵੀ ਸੈੱਟ ਆ ਨਾ। ਇਹ ਤੇ ਬਾਅਦ ਹੁਣ ਜ਼ਿਆਦਾ ਤੇ ਆਪਣਾ ਗੰਨਾ ਵੱਢ ਹੋ ਗਿਆ, ਹਵਾ ਪੈਣੀ ਆ ਹੁਣ, ਨਾਲੇ ਸਫਾਈ ਹੋ ਜਾਣੀ ਇਹਦੀ, ਤੇ ਫਿਰ ਬੂਟਾ ਬਹੁਤ ਚੱਲਦਾ। ਨਾਲੇ ਆਪਾਂ ਇਹਦੇ 'ਚ ਪਾਉਂਦੇ ਆ ਚੀਜ਼ਾਂ। ਬਾਕੀ ਗੰਨਾ ਲੱਗੇ ਵੇ ਛਿੱਲਣ।
ਬਾਕੀ ਇੱਕ ਹੋਰ ਕੰਮ ਕਰਨਾ ਬਈ, ਜਿੱਕਣਾ ਆਪਣੇ ਨਾ ਵਿੱਚ ਬੂਟੇ ਸੁੱਕ ਗਏ ਤੇ ਥੋੜ੍ਹੇ ਜਿਹੇ, ਜਿਵੇਂ ਆਹ ਗੈਪ ਪੈ ਗਿਆ ਉਹਦੇ ਵਿੱਚ, ਤੇ ਆਹ ਲਾਈਨਾਂ ਪਰਾਂ ਤੇ ਸਾਰੀਆਂ ਪਟਾ ਪਟਾ ਕੇ ਇੱਕ ਇੱਕ ਲਾਈਨ ਇੱਧਰ ਲਾਈ ਜਾਣੀ ਆਪਾਂ ਨੇ। ਇਹਨੂੰ ਸਾਰਾ ਪੂਰਾ ਕਰ ਦੇਣਾ ਤੇ ਉਹ ਸਾਈਡ ਤੇ ਫਿਰ ਆਪਾਂ ਨਵੀਂ ਲਾਈਨਾਂ ਲਾ ਦੂੰਗੇ, ਉਹ ਖੱਤੀ 'ਚ ਵੀ ਲਾਉਣੀ ਆ। ਗੰਨਾ ਐਨ ਸਿੱਧਾ ਪਿਆ ਪੂਰਾ। ਲੰਬਾਈ ਲੰਬੂਈ ਬਹੁਤ ਆ ਗੰਨੇ ਦੀ, 95 ਆ ਬਾਈ ਬੀਜ ਇਹ। ਮੈਂ ਸੰਭਾਲ 'ਚ ਪਹਿਲਾਂ ਪਹਿਲਾਂ ਥੋੜ੍ਹੀ ਜਿਹੀ ਦਿੱਕਤ ਆ ਗਈ ਆਪਾਂ ਤੇ। ਬਾਕੀ ਆਪਾਂ ਨੇ ਐਤਕੀ ਕੱਲ ਬਿਨਾਂ ਬੂਟਿਆਂ ਤੇ ਲਾਉਣਾ ਕਿੱਲਾ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹਦੇ ਪਰ ਕਰਾਂਗੇ ਰੀਝਾਂ ਨਾਲ ਸੇਵਾ ਉਹਦੀ।
इसको बहुत बूटा मिक्स कर दिया हुआ है।
ਮਿਕਸ ਬਹੁਤ ਆ ਹਨਾ।
ये नस्ल का है, देखो कितना चला हुआ है।
ਹਾਂ, ਨਸਲ ਦਾ ਤਾਂ ਮੁੱਲ ਤੈਨੂੰ ਪਤਾ ਹੀ ਆ ਫਿਰ। ਆ ਵੀ ਨਸਲ ਦਾ ਇਹਨੇ ਦੇਖੀ ਕਿੰਨਾ ਬੂਟੇ ਚੱਲਣਾ ਆ ਜਿਹੜਾ।
तो बहुत मिक्स किया हुआ है।
ਚੱਲ ਕੋਈ ਨਾ, ਇੱਥੇ ਹੀ ਆ, ਹੇਰਾ ਫੇਰੀ ਕਰਕੇ ਜਾਣਾ ਕਿੱਥੇ ਕਿ ਨਹੀਂ। ਗੰਨੇ ਦਾ ਵਜਨ ਵੁਜਨ ਕਿੰਨਾ ਹੈਗਾ?
वजन तो हैगा।
ਹੈਗਾ ਗੰਨੇ ਜਿਹੜਾ ਜਿੰਨਾ ਆਪਣਾ ਨਾ ਗੰਨਾ ਛਿੱਦੇ ਕਰਕੇ ਵਜਨ ਵੱਧ ਗਿਆ।
हाँ।
ਲੱਗੇ ਵੀ ਭਾਈ ਮਸੀ ਨੰਬਰ ਲਾਇਆ, ਇਹ ਵੀ ਬਹੁਤ ਬੰਦਾ ਅਲਝਿਆ ਪਿਆ ਤਾਂ। ਐਤਕੀ ਸ਼ਾਰਟੇਜ ਕਾਹਤੇ ਪੈ ਗਈ ਯਾਰ ਬੰਦੇ ਦੀ ਇੰਨੀ?
हाँ, क्या पता, अभी भी बंदा नहीं मिलता है बहुत।
ਕਿਆ ਚੱਕ ਉੱਧਰ ਗਿਆ ਚੱਕਰ ਆ ਕੋਈ ਹੈ ਤਾਂ ਨਹੀਂ, ਵੋਟਾਂ ਬੂਟਾ ਤਾਂ ਨਹੀਂ ਕੁਛ ਹੋਰ ਦਾ?
बहुत बंदा कम गया अब।
ਸਾਰੇ ਪਾਸੇ ਹੀ ਆ।
सारे।
ਦੇਖ ਲੈ ਮਿੱਲ ਦਾ ਤੂੰ ਐਂ ਦੇਖ ਲੈ ਵੀ ਖੜਾ ਹੀ ਆ ਮਿੱਲ ਵੀ।
पैदल से बंदा आता है हम लोग को मोटर पर रोज।
ਹਾਂ।
बोलता है 100 रुपये ले ला, 80 रुपये ले ला। हम लोग बोला ना, जो पकड़ा गया भाई वही पकड़ा।
ਹਾਂ। ਚੱਲ ਉਹੀ ਆ, ਹੁਣ ਤਾਂ ਪੱਕੇ ਬੰਦਿਆਂ ਦੇ ਘਟਦਾ ਸਭ ਦੇ।
हाँ, पैसे के पीछे नहीं भागना चाहिए।
ਹਾਂ, ਇਹ ਤਾਂ ਹੈ।